ਛੋਟੀਆਂ ਪਰ ਬਹੁਤ ਹੀ ਕੰਮ ਆਉਣ ਵਾਲੀਆਂ ਗੱਲਾਂ ਜ਼ਰੂਰ ਸੁਣੋ। ਨੰਬਰ ਇੱਕ, ਜੇਕਰ ਔਰਤਾਂ ਨੂੰ ਪੀਰੀਅਡ ਦੌਰਾਨ ਦਰਦ ਦੀ ਜ਼ਿਆਦਾ ਸਮੱਸਿਆ ਰਹਿੰਦੀ ਹੋਵੇ ਤਾਂ ਉਹਨਾਂ ਨੂੰ ਇੱਕ ਕੱਪ ਪਾਣੀ ਵਿੱਚ ਤੁਲਸੀ ਦੇ ਪੱਤੇ ਅਤੇ ਅਜਵਾਇਣ ਨੂੰ ਉਬਾਲ ਕੇ ਦਿਨ ਵਿੱਚ ਤਿੰਨ ਵਾਰ ਪੀ ਲੈਣਾ ਚਾਹੀਦਾ ਹੈ। ਇਸ ਨਾਲ ਉਹਨਾਂ ਦੇ ਪੇਟ ਵਿੱਚ ਹੋ ਰਹੇ ਦਰਦ ਤੋਂ ਕਾਫੀ ਆਰਾਮ ਮਿਲੇਗਾ। ਨੰਬਰ ਦੋ, ਜੇਕਰ ਕਿਸੇ ਵਿਅਕਤੀ ਨੂੰ ਮਾਈਗ੍ਰੇਨ ਦੀ ਸਮੱਸਿਆ ਰਹਿੰਦੀ ਹੋਵੇ ਤਾਂ ਉਸ ਨੂੰ ਰੋਜ਼ਾਨਾ ਸਵੇਰ ਦੇ ਸਮੇਂ ਗਰਮ ਦੁੱਧ ਨਾਲ ਦੋ ਜਲੇਬੀਆਂ ਖਾ ਲੈਣੀਆਂ ਚਾਹੀਦੀਆਂ ਨੇ, ਜਲਦੀ ਹੀ ਸਮੱਸਿਆ ਤੋਂ ਆਰਾਮ ਮਿਲੇਗਾ। ਨੰਬਰ ਤਿੰਨ, ਗਰਭਵਤੀ ਔਰਤਾਂ ਨੂੰ ਆਪਣੇ ਕਮਰੇ ਵਿੱਚ ਰੋਜ਼ਾਨਾ ਹਲਕੇ ਨੀਲੇ ਰੰਗ ਦੀ ਲਾਈਟ ਲਗਾ ਕੇ ਹੀ ਸੌਣਾ ਚਾਹੀਦਾ। ਇਸ ਨਾਲ ਇੱਕ ਤਾਂ ਨੀਂਦ ਬਹੁਤ ਚੰਗੀ ਆਉਂਦੀ ਹੈ, ਦੂਸਰਾ ਔਰਤਾਂ ਦੇ ਉੱਪਰ ਸਕਾਰਾਤਮਕ ਊਰਜਾ ਦਾ ਵਾਸ ਹੁੰਦਾ ਹੈ। ਨੰਬਰ ਚਾਰ, ਗਰਭਵਤੀ ਔਰਤਾਂ ਨੂੰ ਥੋੜ੍ਹੇ ਥੋੜ੍ਹੇ ਸਮੇਂ ਬਾਅਦ ਥੋੜ੍ਹਾ ਥੋੜ੍ਹਾ ਹੀ ਖਾਣਾ ਖਾਣਾ ਚਾਹੀਦਾ। ਇਸ ਦੀ ਮਦਦ ਨਾਲ ਬੱਚੇ ਦੀ ਹਲਚਲ ਸਹੀ ਚੱਲਦੀ ਰਹਿੰਦੀ ਹੈ, ਉਸ ਨੂੰ ਕੋਈ ਵੀ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਪਰ ਜੇਕਰ ਔਰਤਾਂ ਇਕੱਠਾ ਹੀ ਖਾਣਾ ਖਾ ਲੈਂਦੀਆਂ ਹਨ ਤਾਂ ਇਸ ਨਾਲ ਉਸ ਨਾਲ ਬੱਚੇ ਨੂੰ ਕਾਫੀ ਨੁਕਸਾਨ ਹੁੰਦੇ ਹਨ। ਨੰਬਰ ਪੰਜ, ਜੇਕਰ ਅਸੀਂ ਰੋਜ਼ਾਨਾ ਚੀਕੂ ਖਾਂਦੇ ਹਾਂ ਤਾਂ ਇਸ ਨਾਲ ਸਾਡੇ ਚਿਹਰੇ 'ਤੇ ਇੱਕ ਕੁਦਰਤੀ ਨਿਖਾਰ ਆਉਂਦਾ ਹੈ, ਜਿਸ ਨਾਲ ਸਾਡੇ ਚਿਹਰੇ ਦੀ ਚਮੜੀ ਚਮਕਦਾਰ ਬਣਦੀ ਹੈ। ਨੰਬਰ ਛੇ, ਜੇਕਰ ਤੁਸੀਂ ਚਾਵਲ ਦੀ ਖੀਰ ਬਣਾ ਕੇ ਖਾਂਦੇ ਹੋ ਤਾਂ ਇਸ ਨਾਲ ਸਰੀਰ ਦੀ ਕਮਜ਼ੋਰੀ ਅਤੇ ਥਕਾਵਟ ਬਹੁਤ ਜਲਦੀ ਨਾਲ ਦੂਰ ਹੋ ਜਾਂਦੀ ਹੈ। ਨੰਬਰ ਸੱਤ, ਚਿਹਰੇ ਦੇ ਦਾਗ ਧੱਬਿਆਂ ਨੂੰ ਦੂਰ ਕਰਨ ਲਈ ਰੋਜ਼ਾਨਾ ਗਾਜਰ ਦਾ ਤਾਜ਼ਾ ਜੂਸ ਬਣਾ ਕੇ ਪੀਣਾ ਚਾਹੀਦਾ, ਜੋ ਬਹੁਤ ਹੀ ਲਾਭਕਾਰੀ ਹੈ। ਨੰਬਰ ਅੱਠ, ਜੇਕਰ ਤੁਹਾਡੇ ਗੋਡਿਆਂ ਵਿੱਚ ਦਰਦ ਰਹਿੰਦਾ ਹੋਵੇ ਤਾਂ ਤੁਸੀਂ ਅਦਰਕ ਦੇ ਪੇਸਟ ਨੂੰ ਹਲਕਾ ਕੋਸਾ ਕਰਕੇ ਆਪਣੇ ਗੋਡਿਆਂ ਉੱਪਰ ਮਾਲਿਸ਼ ਕਰ ਲਓ। ਇਸ ਦੀ ਮਦਦ ਨਾਲ ਤੁਹਾਨੂੰ ਗੋਡਿਆਂ ਦੇ ਦਰਦ ਤੋਂ ਆਰਾਮ ਮਿਲੇਗਾ। ਨੰਬਰ ਨੌ, ਜਿਨ੍ਹਾਂ ਦੇ ਸਰੀਰ ਵਿੱਚ ਅਕਸਰ ਦਰਦ ਜਾਂ ਫਿਰ ਸੋਜ ਆਉਂਦੀ ਰਹਿੰਦੀ ਹੋਵੇ, ਉਹਨਾਂ ਨੂੰ ਕਦੇ ਵੀ ਛਿਲਕੇ ਵਾਲੀਆਂ ਚੀਜ਼ਾਂ ਦਾ ਸੇਵਨ ਜ਼ਿਆਦਾ ਨਹੀਂ ਕਰਨਾ ਚਾਹੀਦਾ। ਇਹਨਾਂ ਨਾਲ ਸਰੀਰ ਉੱਪਰ ਸੋਜ ਅਤੇ ਦਰਦ ਦੀ ਸਮੱਸਿਆ ਦਿਨ ਪਰ ਦਿਨ ਵੱਧਦੀ ਹੈ। ਇਸ ਤੋਂ ਇਲਾਵਾ ਬੇਬਾਦੀ ਵਾਲੀਆਂ ਚੀਜ਼ਾਂ ਦਾ ਸੇਵਨ ਵੀ ਨਾ ਕਰੋ। ਨੰਬਰ ਦਸ, ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਨੱਕ ਅਤੇ ਕੰਨ ਵਿੱਚ ਤੇਲ ਜ਼ਰੂਰ ਪਾਇਆ ਕਰੋ। ਇਸ ਨਾਲ ਸਰੀਰ ਨੂੰ ਬਹੁਤ ਤਾਕਤ ਮਿਲਦੀ ਹੈ, ਨਾਲ ਹੀ ਕੰਨਾਂ ਤੇ ਨਾਲ ਨੱਕ ਵੀ ਕੋਈ ਸਮੱਸਿਆ ਨਹੀਂ ਹੁੰਦੀ। ਨੰਬਰ ਗਿਆਰਾਂ, ਜੇਕਰ ਤੁਸੀਂ ਰੋਜ਼ਾਨਾ ਕੁਝ ਸਮਾਂ ਲਗਾਤਾਰ ਉੱਚੀ ਉੱਚੀ ਹੱਸਦੇ ਹੋ ਤਾਂ ਇਸ ਨਾਲ ਤੁਹਾਡੇ ਸਰੀਰ ਦੀ ਚੰਗੀ ਤਰ੍ਹਾਂ ਨਾਲ ਐਕਸਰਸਾਈਜ਼ ਹੋ ਜਾਂਦੀ ਹੈ, ਜਿਸ ਨਾਲ ਸਰੀਰ ਜਵਾਨ ਦੇ ਨਾਲ ਨਾਲ ਤੰਦਰੁਸਤ ਵੀ ਰਹਿੰਦਾ ਹੈ। ਨੰਬਰ ਬਾਰਾਂ, ਜੇਕਰ ਤੁਸੀਂ ਰੋਜ਼ਾਨਾ ਰੋਟੀ ਨਾਲ ਪੁਦੀਨੇ ਦੀ ਚਟਨੀ ਬਣਾ ਕੇ ਖਾਂਦੇ ਹੋ ਤਾਂ ਇਸ ਨਾਲ ਤੁਹਾਡਾ ਹਾਜ਼ਮਾ ਸਹੀ ਰਹਿੰਦਾ ਹੈ ਤੇ ਨਾਲ ਹੀ ਪਾਚਨ ਤੰਤਰ ਵੀ ਮਜ਼ਬੂਤ ਹੁੰਦਾ ਹੈ। ਨੰਬਰ ਤੇਰਾਂ, ਰਾਤ ਦੇ ਸਮੇਂ ਚੱਕਲਾ, ਬੇਲਣਾ ਤੇ ਚਿਮਟਾ ਜ਼ਰੂਰ ਧੋ ਕੇ ਸੌਣਾ ਚਾਹੀਦਾ ਹੈ। ਇਸ ਤਰ੍ਹਾਂ ਕਰਨ ਨਾਲ ਅਸੀਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਦੂਰ ਰਹਿ ਸਕਦੇ ਹਾਂ। ਇਸ ਤੋਂ ਇਲਾਵਾ ਰੋਟੀ ਬਣਾਉਣ ਤੋਂ ਪਹਿਲਾਂ ਤਵੇ ਨੂੰ ਵੀ ਜ਼ਰੂਰ ਧੋ ਲੈਣਾ ਚਾਹੀਦਾ ਹੈ। ਨੰਬਰ ਚੌਦਾਂ, ਜੇਕਰ ਤੁਹਾਡਾ ਸਬਜ਼ੀ ਖਾਣ ਦਾ ਮਨ ਨਾ ਕਰ ਰਿਹਾ ਹੋਵੇ ਤਾਂ ਤੁਸੀਂ ਪਿਆਜ਼ ਨੂੰ ਪੀਸ ਕੇ ਉਸ ਵਿੱਚ ਮਸਾਲੇ ਪਾ ਕੇ ਮਸਾਲਾ ਬਣਾ ਕੇ ਰੋਟੀ ਨਾਲ ਖਾ ਲਓ। ਇਸ ਨਾਲ ਮੂੰਹ ਦਾ ਸਵਾਦ ਵੀ ਬਦਲੇਗਾ, ਨਾਲ ਹੀ ਰੋਟੀ ਵੀ ਸਵਾਦ ਲੱਗੇਗੀ। ਨੰਬਰ ਪੰਦਰਾਂ, ਜੇਕਰ ਤੁਹਾਨੂੰ ਬਹੁਤ ਜ਼ਿਆਦਾ ਥਕਾਵਟ ਮਹਿਸੂਸ ਹੋ ਰਹੀ ਹੋਵੇ ਤਾਂ ਤੁਸੀਂ ਗਰਮ ਦੁੱਧ ਦੇ ਵਿੱਚ ਦੇਸੀ ਘਿਓ ਮਿਕਸ ਕਰਕੇ ਪੀ ਲਓ, ਸਾਰੀ ਥਕਾਵਟ ਦੂਰ ਹੋ ਜਾਵੇਗੀ। ਨੰਬਰ ਸੋਲਾਂ, ਜੇਕਰ ਬਰਤਨ ਸਾਫ਼ ਕਰਨ ਤੋਂ ਬਾਅਦ ਹੱਥ ਰੁੱਖੇ ਹੋ ਜਾਣ ਤਾਂ ਦੁੱਧ ਵਿੱਚ ਨਿੰਬੂ ਨਿਚੋੜ ਕੇ।
ਹੱਥਾਂ ਨੂੰ ਸਾਫ਼ ਕਰ ਲਓ। ਇਸ ਦੀ ਮਦਦ ਨਾਲ ਬਹੁਤ ਹੀ ਨਰਮ ਤੇ ਮੁਲਾਇਮ ਹੋ ਜਾਣਗੇ। ਨੰਬਰ ਸਤਾਰਾਂ, ਜੇਕਰ ਨੱਕ ਵਿੱਚ ਖੂਨ ਆ ਰਿਹਾ ਹੋਵੇ ਤਾਂ ਇੱਕ ਹਫ਼ਤਾ ਲਗਾਤਾਰ ਦੁੱਧ ਵਿੱਚ ਕੇਲਾ ਤੇ ਚੀਨੀ ਮਿਕਸ ਕਰਕੇ ਪੀ ਲਓ, ਇਸ ਨਾਲ ਆਰਾਮ ਮਿਲੇਗਾ। ਨੰਬਰ ਅਠਾਰਾਂ, ਜੇਕਰ ਤੁਸੀਂ ਆਪਣਾ ਵਜ਼ਨ ਘੱਟ ਕਰਨਾ ਚਾਹੁੰਦੇ ਹੋ ਤਾਂ ਰੋਜ਼ਾਨਾ ਦਸ ਹਜ਼ਾਰ ਕਦਮ ਚੱਲੋ ਤੇ ਮਿੱਠਾ ਖਾਣਾ ਬਿਲਕੁਲ ਬੰਦ ਕਰ ਦੇਵੋ। ਇੱਕ ਹਫ਼ਤੇ ਵਿੱਚ ਤੁਹਾਡਾ ਵਜ਼ਨ ਘੱਟ ਹੋ ਜਾਵੇਗਾ। ਨੰਬਰ ਉੱਨੀ, ਖੂਨ ਦੀ ਕਮੀ ਨੂੰ ਜਲਦੀ ਪੂਰਾ ਕਰਨ ਲਈ ਅਨਾਰ ਦੇ ਜੂਸ ਵਿੱਚ ਕਾਲੀ ਮਿਰਚ ਅਤੇ ਕਾਲਾ ਨਮਕ ਮਿਕਸ ਕਰਕੇ ਰੋਜ਼ਾਨਾ ਪੀਣਾ ਸ਼ੁਰੂ ਕਰ ਦੇਵੋ। ਦਿਨਾਂ ਵਿੱਚ ਹੀ ਤੁਹਾਡਾ ਖੂਨ ਪੂਰਾ ਹੋ ਜਾਵੇਗਾ। ਨੰਬਰ ਵੀਹ, ਜੇਕਰ ਤੁਸੀਂ ਆਪਣੇ ਪੇਟ ਨੂੰ ਕੰਟਰੋਲ ਵਿੱਚ ਰੱਖਣਾ ਚਾਹੁੰਦੇ ਹੋ ਤਾਂ ਖੀਰੇ ਦਾ ਸੇਵਨ ਜ਼ਿਆਦਾ ਕਰਿਆ ਕਰੋ। ਇਸ ਨਾਲ ਸਾਡੀ ਭੁੱਖ ਨੂੰ ਕੰਟਰੋਲ ਵਿੱਚ ਰੱਖਣ ਵਿੱਚ ਬਹੁਤ ਮਦਦ ਮਿਲਦੀ ਹੈ, ਜਿਸ ਨਾਲ ਸਾਡਾ ਪੇਟ ਕੰਟਰੋਲ ਵਿੱਚ ਰਹਿੰਦਾ ਹੈ। ਨੰਬਰ ਇੱਕੀ, ਜਿਹੜੇ ਲੋਕਾਂ ਦੀ ਪਾਚਨ ਸ਼ਕਤੀ ਕਮਜ਼ੋਰ ਹੁੰਦੀ ਹੈ, ਉਹਨਾਂ ਨੂੰ ਭੁੱਲ ਕੇ ਵੀ ਚੀਆ ਸੀਡਸ ਦਾ ਸੇਵਨ ਨਹੀਂ ਕਰਨਾ ਚਾਹੀਦਾ। ਇਹਨਾਂ ਨਾਲ ਉਹਨਾਂ ਦਾ ਨੁਕਸਾਨ ਹੋ ਸਕਦਾ ਹੈ। ਇਸ ਤੋਂ ਇਲਾਵਾ ਇਹ ਐਲਰਜੀ ਦਾ ਕਾਰਨ ਵੀ ਬਣ ਸਕਦੀਆਂ ਹਨ। ਨੰਬਰ ਬਾਈ, ਜ਼ਮੀਨ ਉੱਤੇ ਸੌਣ ਨਾਲ ਪੂਰੇ ਸਰੀਰ ਵਿੱਚ ਬਲੱਡ ਸਰਕੂਲੇਸ਼ਨ ਬਹੁਤ ਵਧੀਆ ਹੁੰਦਾ ਤੇ ਸਾਡੇ ਸਰੀਰ ਅਤੇ ਦਿਮਾਗ ਵਿੱਚ ਤਾਲਮੇਲ ਬਣਿਆ ਰਹਿੰਦਾ ਹੈ, ਜਿਸ ਨਾਲ ਤੁਹਾਡਾ ਦਿਮਾਗ ਪੂਰੀ ਤਰ੍ਹਾਂ ਤਾਜ਼ਾ ਮਹਿਸੂਸ ਕਰਦਾ। ਜ਼ਮੀਨ ਤੇ ਸੌਣ ਨਾਲ ਤੁਹਾਨੂੰ ਬਹੁਤ ਚੰਗੀ ਨੀਂਦ ਆਉਂਦੀ ਹੈ ਤੇ ਤੁਸੀਂ ਪੂਰੀ ਤਰ੍ਹਾਂ ਫਿੱਟ ਮਹਿਸੂਸ ਕਰਦੇ ਹੋ। ਨੰਬਰ ਤੇਈ, ਬਿਰਿਆਨੀ ਬਣਾਉਣ ਲਈ ਪਿਆਜ਼ ਨੂੰ ਫਰਾਈ ਕਰਦੇ ਸਮੇਂ ਇਸ ਵਿੱਚ ਇੱਕ ਚੁਟਕੀ ਭਰ ਚੀਨੀ ਪਾ ਦਿਓ, ਇਸ ਨਾਲ ਇਹ ਛੇਤੀ ਬਰਾਊਨ ਹੋ ਜਾਣਗੇ। ਨੰਬਰ ਚੌਵੀ, ਨਾਰੀਅਲ ਨੂੰ ਦੋ ਹਿੱਸਿਆਂ ਵਿੱਚ ਤੋੜਨ ਲਈ ਇੱਕ ਰਾਤ ਪਹਿਲਾਂ ਭਿਉਂ ਕੇ ਰੱਖ ਦਿਓ। ਹਲਕੇ ਹਲਕੇ ਹੱਥਾਂ ਨਾਲ ਕਿਸੇ ਚੀਜ਼ ਨਾਲ ਤੋੜੋ, ਇਸ ਨਾਲ ਪੂਰਾ ਨਾਰੀਅਲ ਆਸਾਨੀ ਨਾਲ ਟੁੱਟ ਜਾਵੇਗਾ। ਨੰਬਰ ਪੱਚੀ, ਬਿਨਾਂ ਇਸ਼ਨਾਨ ਕੀਤੇ ਰਸੋਈ ਵਿੱਚ ਭੋਜਨ ਨਹੀਂ ਪਕਾਉਣਾ ਚਾਹੀਦਾ। ਇਸ ਨਾਲ ਨਕਾਰਾਤਮਕ ਊਰਜਾ ਪੈਦਾ ਹੁੰਦੀ ਹੈ। ਇਸ ਨਾਲ ਪਰਿਵਾਰ ਦੇ ਮੈਂਬਰਾਂ ਵਿੱਚ ਆਲਸ ਅਤੇ ਚਿੜਚਿੜਾਪਨ ਵੱਧਦਾ ਹੈ। ਇਸ ਲਈ ਹਮੇਸ਼ਾ ਇਸ਼ਨਾਨ ਕਰਕੇ ਹੀ ਭੋਜਨ ਪਕਾਉਣਾ ਚਾਹੀਦਾ ਹੈ। ਦੋਸਤੋ, ਨੰਬਰ ਛੱਬੀ, ਵਾਲਾਂ ਨੂੰ ਧੋਣ ਤੋਂ ਤੁਰੰਤ ਬਾਅਦ ਸੀਰਮ ਜ਼ਰੂਰ ਲਗਾਉਣਾ ਚਾਹੀਦਾ ਹੈ। ਇਸ ਨਾਲ ਵਾਲਾਂ ਦੀ ਚਮਕ ਵਧਣ ਲੱਗ ਜਾਂਦੀ ਹੈ, ਨਾਲ ਹੀ ਅਨੇਕਾਂ ਲਾਭ ਮਿਲਦੇ ਹਨ। ਨੰਬਰ ਸਤਾਈ, ਫਾਰਮ ਘਿਓ ਦਾ ਇਸਤੇਮਾਲ ਘੱਟ ਤੋਂ ਘੱਟ ਕਰਨਾ ਚਾਹੀਦਾ। ਇਸ ਦਾ ਜ਼ਿਆਦਾ ਸੇਵਨ ਕਰਨਾ ਸਾਡੇ ਸਰੀਰ ਨੂੰ ਕਈ ਰੋਗਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਨੰਬਰ ਅਠਾਈ, ਜੇਕਰ ਤੁਸੀਂ ਕੱਪੜਿਆਂ ਨੂੰ ਧੋਣ ਲਈ ਪਾਣੀ ਵਾਲੀ ਸਰਫ ਦਾ ਇਸਤੇਮਾਲ ਕਰੋ, ਇਹ ਵਧੇਰੇ ਚੰਗਾ ਹੈ। ਇਸ ਦੀ ਮਦਦ ਨਾਲ ਕੱਪੜੇ ਆਸਾਨੀ ਨਾਲ ਸਾਫ਼ ਹੁੰਦੇ ਨੇ ਤੇ ਨਾਲ ਹੀ ਕੱਪੜਿਆਂ ਵਿੱਚੋਂ ਵੀ ਸਮੈਲ ਨਹੀਂ ਆਉਂਦੀ। ਨੰਬਰ ਉਨੱਤੀ, ਜੇਕਰ ਅੱਖਾਂ ਵਿੱਚੋਂ ਪਾਣੀ ਆ ਰਿਹਾ ਹੋਵੇ, ਬਰਫ਼ ਵਾਲੇ ਪਾਣੀ ਨਾਲ ਰੁਮਾਲ ਗਿੱਲੀ ਕਰਕੇ ਅੱਖਾਂ ਉੱਪਰ ਰੱਖ ਲਓ। ਇਸ ਦੀ ਮਦਦ ਨਾਲ ਅੱਖਾਂ ਨੂੰ ਆਰਾਮ ਮਿਲੇਗਾ, ਪਾਣੀ ਨਿਕਲਣਾ ਬੰਦ ਹੋ ਜਾਵੇਗਾ। ਨੰਬਰ ਤੀਹ, ਜੇਕਰ ਤੁਸੀਂ ਸਾਦੀ ਰੋਟੀ ਅਤੇ ਦਾਲ ਖਾਂਦੇ ਹੋ ਤਾਂ ਪੂਰੀ ਜ਼ਿੰਦਗੀ ਜਵਾਨ ਦੇ ਨਾਲ ਨਾਲ ਤੰਦਰੁਸਤ ਵੀ ਰਹੋਗੇ, ਕਿਉਂਕਿ ਇਹ ਸਾਡੇ ਪਾਚਨ ਤੰਤਰ ਨੂੰ ਕਦੇ ਵੀ ਵਿਗੜਨ ਨਹੀਂ ਦਿੰਦੀ। ਨੰਬਰ ਇਕੱਤੀ, ਜੇਕਰ ਤੁਸੀਂ ਸਮੇਂ ਸਿਰ ਨਹੀਂ ਸੌਂਦੇ ਤਾਂ ਇਸ ਨਾਲ ਤੁਹਾਡਾ ਦਿਮਾਗ ਕਮਜ਼ੋਰ ਹੋਣ ਲੱਗ ਜਾਂਦਾ। ਇਸ ਲਈ ਹਮੇਸ਼ਾ ਸਮੇਂ ਤੇ ਸੌ ਜਾਓ ਤੇ ਸਮੇਂ ਤੇ ਹੀ ਉੱਠੋ। ਨੰਬਰ ਬੱਤੀ, ਬੇਸਣ ਵਿੱਚ ਹਲਦੀ ਤੇ ਦਹੀਂ ਜਾਂ ਫਿਰ ਕੱਚਾ ਦੁੱਧ ਮਿਕਸ ਕਰਕੇ ਆਪਣੀ ਸਕਿਨ ਤੇ ਜੇਕਰ ਤੁਸੀਂ ਲਗਾਉਂਦੇ ਹੋ ਤਾਂ ਇਹ ਸਕਿਨ ਨੂੰ ਬਹੁਤ ਨਿਖਾਰ ਤੇ ਜਵਾਨ ਬਣਾਉਣ ਦਾ ਕੰਮ ਕਰਦਾ ਹੈ। ਨੰਬਰ ਤੇਤੀ, ਜੇਕਰ ਤੁਸੀਂ ਬਿਨਾਂ ਸਿਰਹਾਣੇ ਤੋਂ ਨੀਂਦ ਲੈਂਦੇ ਹੋ ਤਾਂ ਇਸ ਨਾਲ ਤੁਸੀਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚੇ ਰਹਿ ਸਕਦੇ ਹੋ। ਨੰਬਰ ਚੌਂਤੀ, ਜੇਕਰ ਤੁਹਾਡੇ ਪੇਟ ਵਿੱਚ ਦਰਦ ਹੋ ਰਿਹਾ ਹੋਵੇ ਤਾਂ ਤੁਸੀਂ ਅਜਵਾਇਣ ਵਿੱਚ ਕਾਲਾ ਨਮਕ ਮਿਕਸ ਕਰਕੇ ਕੋਸੇ ਪਾਣੀ ਨਾਲ ਥੋੜ੍ਹੀ ਜਿਹੀ ਲੈ ਲਓ। ਇਸ ਦੀ ਮਦਦ ਨਾਲ ਦਰਦ ਤੁਰੰਤ ਠੀਕ ਹੋ ਜਾਵੇਗਾ ਤੇ ਨਾਲ ਹੀ ਹਾਜ਼ਮਾ ਵੀ ਠੀਕ ਹੋ ਜਾਵੇਗਾ। ਨੰਬਰ ਪੈਂਤੀ, ਕਣਕ ਦੇ ਆਟੇ ਨੂੰ ਬਿਨਾਂ ਛਾਣੇ ਹੀ ਖਾਣਾ ਚਾਹੀਦਾ, ਜੋ ਕਿ ਉਸ ਵਿੱਚ ਵਧੇਰੇ ਤੱਤ ਹੁੰਦੇ ਨੇ ਤੇ ਨਾਲ ਹੀ ਸਾਡੇ ਪੇਟ ਨੂੰ ਸਹੀ ਰੱਖਣ ਵਿੱਚ ਮਦਦ ਮਿਲਦੀ ਹੈ।
ਨੰਬਰ ਛੱਤੀ, ਜੇਕਰ ਤੁਸੀਂ ਸਕਿਨ ਨਾਲ ਸੰਬੰਧਿਤ ਕਿਸੇ ਵੀ ਤਰ੍ਹਾਂ ਦੀ ਦਵਾਈ ਖਾ ਰਹੇ ਹੋ ਤਾਂ ਕਦੇ ਵੀ ਤਲੀਆਂ ਹੋਈਆਂ ਚੀਜ਼ਾਂ ਦਾ ਸੇਵਨ ਨਾ ਕਰੋ, ਇਹਨਾਂ ਨਾਲ ਤੁਹਾਡੀ ਸਕਿਨ ਹੋਰ ਵੀ ਖਰਾਬ ਹੋ ਸਕਦੀ ਹੈ। ਨੰਬਰ ਸੈਂਤੀ, ਸਵੇਰ ਦੇ ਸਮੇਂ ਜੇਕਰ ਤੁਸੀਂ ਚਾਹ ਦੀ ਜਗ੍ਹਾ ਲੱਸੀ ਜਾਂ ਫਿਰ ਨਿੰਬੂ ਪਾਣੀ ਪੀ ਲੈਂਦੇ ਹੋ ਤਾਂ ਇਹਨਾਂ ਦੇ ਤੁਹਾਡੇ ਸਰੀਰ ਨੂੰ ਬਹੁਤ ਸਾਰੇ ਫਾਇਦੇ ਮਿਲਣਗੇ। ਨੰਬਰ ਅਠੱਤੀ, ਮੂੰਹ ਦੀ ਬਦਬੂ ਦੂਰ ਕਰਨਾ ਚਾਹੁੰਦੇ ਹੋ ਤਾਂ ਅੰਬ ਦੇ ਦਰਖਤ ਦੀ ਦਾਤਣ ਰੋਜ਼ਾਨਾ ਕਰਨੀ ਸ਼ੁਰੂ ਕਰ ਦੇਵੋ, ਦਿਨਾਂ ਵਿੱਚ ਹੀ ਮੂੰਹ ਵਿੱਚੋਂ ਬਦਬੂ ਆਉਣੀ ਬੰਦ ਹੋ ਜਾਵੇਗੀ। ਨੰਬਰ ਉਨਤਾਲੀ, ਬਦਾਮ ਵਿੱਚ ਵਿਟਾਮਿਨ ਈ ਦੀ ਮਾਤਰਾ ਕਾਫੀ ਪਾਈ ਜਾਂਦੀ ਹੈ। ਜੇਕਰ ਅਸੀਂ ਇਸ ਤੇਲ ਨਾਲ ਆਪਣੇ ਚਿਹਰੇ ਦੀ ਮਾਲਿਸ਼ ਕਰਦੇ ਹਾਂ ਤਾਂ ਸਾਡੇ ਚਿਹਰੇ ਤੇ ਬਹੁਤ ਚਮਕ ਆਉਂਦੀ ਹੈ, ਨਾਲ ਹੀ ਚਮੜੀ ਨਰਮ ਤੇ ਮੁਲਾਇਮ ਵੀ ਬਣਦੀ ਹੈ। ਨੰਬਰ ਚਾਲੀ, ਜੇਕਰ ਤੁਹਾਡਾ ਚਿਹਰਾ ਖੁਸ਼ਕ ਰਹਿੰਦਾ ਹੋਵੇ ਤਾਂ ਤੁਸੀਂ ਕੇਲੇ ਨੂੰ ਮਸਲ ਕੇ ਉਸ ਵਿੱਚ ਸ਼ਹਿਦ ਮਿਕਸ ਕਰਕੇ ਆਪਣੇ ਚਿਹਰੇ ਉੱਪਰ ਲਗਾ ਸਕਦੇ ਹੋ। ਇਸ ਦੀ ਮਦਦ ਨਾਲ ਤੁਹਾਡਾ ਚਿਹਰਾ ਨਰਮ ਹੋ ਜਾਵੇਗਾ, ਸਾਰੀ ਖੁਸ਼ਕੀ ਦੂਰ ਹੋ ਜਾਵੇਗੀ। ਨੰਬਰ ਇਕਤਾਲੀ, ਜੇਕਰ ਤੁਸੀਂ ਰੋਜ਼ਾਨਾ ਰਾਤ ਨੂੰ ਬਦਾਮ ਭਿਉਂ ਕੇ ਰੱਖੋ ਤੇ ਸਵੇਰੇ ਪੀਸ ਕੇ ਇਹਨਾਂ ਨੂੰ ਦੁੱਧ ਨਾਲ ਪੀ ਲਓ ਤਾਂ ਇਸ ਨਾਲ ਤੁਹਾਡੇ ਦਿਮਾਗ ਤੇ ਚਮੜੀ ਨੂੰ ਅਨੇਕਾਂ ਹੀ ਲਾਭ ਮਿਲਣਗੇ। ਨੰਬਰ ਬਿਆਲੀ, ਜੇਕਰ ਤੁਸੀਂ ਰੋਜ਼ਾਨਾ ਖਾਣਾ ਖਾਣ ਤੋਂ ਤੁਰੰਤ ਬਾਅਦ ਲੱਸੀ ਪੀ ਲੈਂਦੇ ਹੋ ਤਾਂ ਇਸ ਦੀ ਮਦਦ ਨਾਲ ਤੁਹਾਡੇ ਅੰਦਰ ਕਦੇ ਵੀ ਤੇਜ਼ਾਬ ਨਹੀਂ ਬਣੇਗਾ ਤੇ ਨਾਲ ਹੀ ਭੁੱਖ ਵੀ ਸੀਮਤ ਮਾਤਰਾ ਵਿੱਚ ਹੀ ਲੱਗੇਗੀ। ਨੰਬਰ ਤਰਤਾਲੀ, ਜੇਕਰ ਤੁਹਾਡੇ ਸਰੀਰ ਉੱਪਰ ਖਾਜ ਹੋ ਰਹੀ ਹੈ ਤਾਂ ਤੁਹਾਨੂੰ ਆਪਣੇ ਇਸ਼ਨਾਨ ਕਰਨ ਵਾਲੇ ਪਾਣੀ ਦੀ ਜਾਂਚ ਜ਼ਰੂਰ ਕਰਨੀ ਚਾਹੀਦੀ ਹੈ, ਕਿਉਂਕਿ ਉਹ ਗੰਦਾ ਜਾਂ ਦੂਸ਼ਿਤ ਪਾਣੀ ਨਹੀਂ ਹੋਣਾ ਚਾਹੀਦਾ। ਇਸ ਲਈ ਨਹਾਉਣ ਸਮੇਂ ਪਾਣੀ ਵਿੱਚ ਦੋ ਚਮਚ ਮਿੱਠਾ ਸੋਡਾ ਤੇ ਅੱਧਾ ਨਿੰਬੂ ਜ਼ਰੂਰ ਨਿਚੋੜ ਕੇ ਹੀ ਇਸ਼ਨਾਨ ਕਰੋ। ਇਸ ਤਰ੍ਹਾਂ ਕਰਨਾ ਇਸ਼ਨਾਨ ਕਰਨ ਤੋਂ ਬਾਅਦ ਤੁਹਾਡੇ ਸਰੀਰ ਉੱਪਰ ਖਾਜ ਨਹੀਂ ਹੋਵੇਗੀ। ਨੰਬਰ ਚੁਤਾਲੀ, ਅਦਰਕ ਦਾ ਟੁਕੜਾ ਮੂੰਹ ਵਿੱਚ ਰੱਖ ਕੇ ਚੂਸ ਲੈਣ ਨਾਲ ਸਰੀਰ ਨੂੰ ਅਨੇਕਾਂ ਹੀ ਲਾਭ ਮਿਲਦੇ ਨੇ, ਨਾਲ ਹੀ ਗਲੇ ਦੀ ਸਫਾਈ ਹੁੰਦੀ ਹੈ, ਜਿਸ ਨਾਲ ਤੁਸੀਂ ਖੰਘ ਜ਼ੁਕਾਮ ਤੋਂ ਬਚੇ ਰਹਿ ਸਕਦੇ ਹੋ। ਨੰਬਰ ਪੰਤਾਲੀ, ਜੇਕਰ ਪੈਰਾਂ ਉੱਪਰ ਸੋਜ ਜ਼ਿਆਦਾ ਆ ਰਹੀ ਹੋਵੇ ਤਾਂ ਕਦੇ ਵੀ ਲੱਤਾਂ ਨੂੰ ਧਰਤੀ ਦੇ ਨਾਲ ਨਾ ਲਗਾ ਕੇ ਬੈਠੋ ਤੇ ਨਾਲ ਹੀ ਕਦੇ ਵੀ ਲਮਕਾ ਕੇ ਨਾ ਰੱਖੋ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਹੀ ਇਸ ਤਰ੍ਹਾਂ ਦੀ ਹੋਰ ਵੀਡੀਓਜ਼ ਦੇਖਣ ਲਈ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।